ਨਾਮ ਤੁਹਾਡਾ ਜੀ ਮੇਰਾ ਨਾਮ ਦ੍ਰਿੰਦਰ ਸ਼ਰਮਾ ਜੀ ਮੈਂ ਇੱਥੇ ਪਰ ਕਾਫੀ ਟਾਈਮ ਸਾਰਾ ਰਹਾ ਹਾਂ ਮੈਨੂੰ 12 ਸਾਲ ਹੋ ਗਏ ਅੱਜ ਚੋਰੀ ਘਟਨਾ ਹੋਈ ਹੈ ਮੇਰੇ ਘਰ ਜਿੰਨੇ ਵਜੇ ਹੋਈ ਹੈ ਇਹ ਹੋਈ ਨਹੀਂ ਕੀ ਹੋਈ ਚੋਰੀ ਚੋਰੀ ਆਪਰ ਜੀ ਮੈਂ ਸਵੇਰੇ ਹੀ ਕਮਰੇ ਵਿੱਚ ਬਿਠਾ ਹੋਆ ਥਾ ਔਰ ਇਹ ਹੋਣਾ 7:30 ਤੇ 10 ਦੇ ਵਿੱਚ ਮਤਲਬ ਮੈਂ ਸਾਬ ਯਹੀ ਹਾਂ ਪਰ ਬਿਠਾ ਹੋ ਅੰਦਰ ਹੀ ਬਿਠਾ ਹੋਆ ਥਾ ਕੋਈ ਮੇਰੇ ਕੋਲ ਆਇਆ ਹੋਆ ਥਾ ਦੇਖਣ ਕੇ ਲੇ ਟੋਰ ਦੇਖਣ ਕੇ ਲੇ ਫਿਰ ਮੈਂ ਫਿਰ ਮਿਸਿਸ ਦਾ ਫੋਨ ਆਇਆ ਕਰਦਾ ਨਾਸਾ ਕਰਨ ਆ ਜੋ ਪਿੱਛੇ तो फिर मैं यहीं पर रहा कुछ देर फिर उसके बाद सफाई फूल फाल उठा के मतलब चलो साइड में कर लिए कि चलो जल चढ़ाने वाले कोई दिक्कत ना हो फिर सफ़ाई करने के बाद अंदर चला गया दस को मिनट लगे खाना नाश्ता नाश्ता करने फिर जब मैं बाहर आया फूल फाल, फाल उठाने लगा फिर मैं देखा शवलिंग चांदी से है नहीं तो जी ये बहुत ही घटना तो है आपको भी फर्ज बनता है यहाँ पर कैमरे चल रही है आपने क्यों नहीं करवाई जी यहाँ पर कैमरे जो चलते हैं वो यहाँ पर अंदर है छोड़े बड़े बड़े तारें कटी हुई उनकी सारी और पहले भी ठीक रहा दो तीन बार ठीक करा लिए फिर दूसरी बात ये कि मैं जिसको बोलता हूँ जिस तरह कमेटी को बोलो लो यहाँ पर लेडीजों का है उनको मैं दो तीन बार बोल रहा दें कि यहाँ पर मतलब जो मैनेजमेंट ठीक कर लो अब अकेला मैं भी क्या करूँ ठीक है मेरा काम है सेवा करना मंदिर खोलना बंद करना तो आरती पूजा करना फिर बाकी जो कमेटी थी है कमेटी कोई भी काम ही साथ नहीं देती कि क्या करना कहाँ पर क्या फर्ज है क्योंकि जितने साल बाबा जी मरे हुए हो गए जो उनको बाबा जी की समाधि लिए हुए हो गए उनको दस साल हो गया आज उसके बाद किसी ने भी सुध नहीं ली कि मंदिर से की जाएगा की नहीं करना की करना नहीं करना किसी ने भी एक तो बार ही नहीं पूछा मतलब आप ये बात कह रहे हो जी जिम्मेवार है हाँ जी जिम्मेवार है बिल्कुल है जी क्योंकि मेरे साथ कोई नहीं देता अकेला आदमी क्या करेगा क्योंकि साथ देना जरूरी है और मैं उनको कई बार बोला कि ध्यान यहाँ पर गेट टूटा हुआ है और कोई लगवा लो यहाँ पे कैमरे कई बार मैं बोला कि ये चेंज कराने वाले कैमरे हैं इनको चेंज करवा लो किसी ने बात मानी नहीं फिर चलो इसका नतीजा है शक्ति व्यक्ति को। देखो यहाँ पर अभी साउंड का मायना भी है जी अब कौन किस तरह आ रहा है कैसे आ रहा है किस क्योंकि किसी तो लिखा तो नहीं है कि ये चोर है अब हमारा काम बैठने का देखने का ही है और पूजा करवाने का है फिर पचास लोग आ रहे हैं कोई, है, कोई आ रहा है कोई जा रहा फिर आए तो हमने थक एक बंदा आया था वो परना लपेट के आया था ਉਸ ਤੋਂ ਬਾਅਦ ਦੇਖਾ ਵੀ ਉਹ ਬਾਹਰ ਵੀ ਤਲਾ ਆ ਗਿਆ। ਅਬ ਉਸ ਤੋਂ ਬਾਅਦ ਇਹ ਦੁਬਾਰਾ ਆਇਆ ਫਿਰ ਮੈਂ ਨਾਸਤਾ ਕਰਨ ਜਾਉਂ ਉਸੀ ਟਾਈਮ ਉਸਨੇ ਇਹ ਕੰਮ ਕਰ ਲਿਆ ਉਹਨਾਂ। ਜੈ ਸ਼ੀ ਰਾਮ ਜੀ ਮੈਂ ਰਮਨ ਵਡੇਰਾ ਪ੍ਰਧਾਨ ਸ਼ਿਵ ਸੈਨਾ। ਬੀਵੀਯਾਰ ਮੰਦਿਰ ਦੇ ਵਿੱਚ ਸਟੋਰੀ ਹੋਈ ਹੈ। ਕੀ ਕਹਿਣਾ ਚਾਹੁੰਦੇ। ਦੇਖੋ ਇਹ ਬਹੁਤ ਮੰਦਭਾਗੀ ਘਟਨਾ ਜੀ ਜਿਨ੍ਹਾਂ ਨੇ ਵੀ ਇਹ ਕੀਤੀ ਆ ਇੱਕ ਦੋਨੋਂ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਸਭ ਤੋਂ ਵੱਡੇ ਨੇ ਲੈ ਕੇ ਸਾਡੀ ਉਹ ਆ ਸਾਡੇ ਇੱਥੇ ਦੀ ਕਮੇਟੀ ਦੀ ਸਾਡੇ ਪੰਡਤ ਜੀ ਦੀ। ਦੇਖੋ ਜੇ ਮਹੀਨੇ ਦੇ ਕੈਮਰੇ ਬੰਦ ਨੇ ਤੇ ਆਪਾਂ ਕਿਉਂ ਨਹੀਂ ਕੈਮਰੇ ਠੀਕ ਕਰਾ ਰਹੇ ਕੱਲੋਂ ਇੱਥੇ ਕੋਈ ਵੱਡੀ ਛੋਟੀ ਵਾਰਦਾਤ ਹੋ ਜਵੇ ਕੋਈ ਮੂਰਤੀ ਖੰਡਿਤ ਕਰ ਜਵੇ ਫੇਰ ਅਸੀਂ ਸੜਕਾਂ ਤੇ ਇਸ ਤੋਂ ਪਹਿਲਾਂ ਹੀ ਅਸੀਂ ਚੌਕਸ ਹੋ ਜਾਈਏ ਕਿ ਜਿਨੇ ਚੋਰੀ ਕੀਤੀ ਆ ਆਪਾਂ ਉਹਨੂੰ ਵੀ ਫੜੀਏ ਤੇ ਇੱਥੇ ਦੀ ਜਿਹੜੀ ਕਮੇਟੀ ਆ ਉਹਨੂੰ ਕੈਮਰੇ ਵਗੈਰਾ ਸਾਰਾ ਕੁਝ ਠੀਕ ਕਰਾਉਣਾ ਚਾਹੀਦਾ ਜਿਹੜੇ ਇੱਥੇ ਪੰਡਤ ਜੀ ਨੇ ਉਹਨਾਂ ਨੂੰ ਪੂਰਾ ਧਿਆਨ ਦੇਣਾ ਕਿ ਉਹ ਫਿਰ ਤਾਂ ਚਿੱਟਾ ਦੇਣ ਆ ਆਪਾਂ ਕਹੀਏ ਨਾ ਕੋਈ ਰਾਤ ਦੇ ਹਨੇਰੇ 'ਚ ਕਰ ਗਿਆ ਜੀ ਚਲੋ ਪਤਾ ਹੀ ਲੱਗਿਆ ਪੰਡਤ ਜੀ ਸੁੱਤੇ ਪਏ ਸੀ ਸਵੇਰੇ 9 ਵਜੇ ਦੀ ਘਟਨਾ ਹੋਵੇ ਅੱਜ ਕੱਲ ਸੌਣ ਦਾ ਮਹੀਨਾ ਹੋਵੇ ਹਰੇਕ ਮੰਦਿਰਾਂ ਚ ਰਸਨੇ ਛੋਟੇ ਤੋਂ ਲੈ ਕੇ ਛੋਟਾ ਵੱਡੇ ਤੋਂ ਵੱਡਾ ਅੱਜ ਦੇ ਦਿਨਾਂ ਚ ਆ ਕੇ ਭੋਲੇ ਨਾਦ ਦੇ ਜਲ ਚੜਾਉਂਦਾ ਤੇ ਉਸੇ ਦਿਨਾਂ ਚ ਭੋਲੇ ਨਾਦ ਦੇ ਵਸਤਰ ਉਤਾਰਨੇ ਚਾਂਦੀ ਦਾ ਜਿਹੜਾ ਉਹਨਾਂ ਦੇ ਉੱਪਰ ਚੜਿਆ ਹੋਇਆ ਕਵਰ ਉਤਾਰ ਕੇ ਲੈ ਕੇ ਜਾਣਾ ਬਹੁਤ ਹੀ ਮੰਦਬਾਗੀ ਘਟਨਾ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਆਂ ਇਹ ਜਿਹੜੇ ਵੀ ਜੰਦੇ ਅੰਸਰ ਨੇ ਕੰਮ ਕੀਤਾ ਉਹਨੂੰ ਜਲਦੀ ਤੋਂ ਜਲਦੀ ਫੜ ਕੇ ਜੇਲ੍ਹ ਦੀਆਂ ਹਸਲਾਂਾਂ ਦੇ ਪਿੱਛੇ ਸਿੱਟਿਆ ਜਾਵੇ ਚੋਰੀ ਕਿੰਨੀ ਹੋਈ ਚੋਰੀ ਇਹ ਕਹਿੰਦੇ 2 ਕਿਲੋ ਦਾ ਸੀਗਾ ਜੀ ਚਾਂਦੀ ਦਾ ਉਹ ਜਿਹੜਾ ਪਤਰਾ ਸੀਗਾ ਨਾ 2 ਕਿਲੋ ਦਾ ਸੀਗਾ ਚਾਂਦੀ ਦਾ ਜਿੰਨ ਕਿ 1.5 ਤੋਂ 2 ਲੱਖ ਰੁਪਏ ਦਾ ਨੁਕਸਾਨ ਤਾਂ ਹੈਗਾ ਹੀ ਆ ਗੱਲ ਪੈਸੇ ਦੀ ਨਹੀਂਗੀ ਜੀ ਇੱਥੇ ਇੱਥੇ ਸਿਰਫ ਇਹ ਆ ਕਿ ਕੱਲ ਨੂੰ ਕੋਈ ਸਾਡੀ ਭੋਲੇਨਾਥ ਦੀ ਮੂਰਤੀ ਖੰਡਿਤ ਕਰ ਜਾਂਦਾ ਫੇਰ ਕੌਣ ਜਿੰਮੇਵਾਰ? ਉਹ ਸਮੇਂ ਮੌਜੂਦ ਨਹੀਂ ਸੀ ਕਿੰਨੀ ਕੋਈ ਮੰਦਿਰ ਦੇ ਵਿੱਚ ਪੰਡਤ ਜੀ ਕਹਿੰਦੇ ਮੈਂ ਅੰਦਰ ਬੈਠਾ ਸੀ ਮੈਨੂੰ ਪਤਾ ਹੀ ਨਹੀਂ ਲੱਗਿਆ। ਉਹ ਕਿਹਦਾ ਮੰਦਿਰ ਆਇਆ ਸੰਗੜੀ ਬਾਪੀ ਬਣਿਆ ਹੋਇਆ ਬਹੁਤ ਪੁਰਾਣਾ ਪ੍ਰਾਚੀਨ ਮੰਦਿਰ ਇੱਥੇ। ਹਾਂਜੀ। ਪੰਡਤ ਜੀ ਅੰਦਰ ਬੈਠੇ ਸੀਗੇ ਉਹਨਾਂ ਕੋਈ ਆਏ ਹੋਏ ਸੀ ਪੁੱਛ-ਪਿਛਿਆ ਕਰਨ ਵਾਲੇ ਤੇ ਉਹ ਉਧਰ ਸੀਗੇ ਉਹ ਮਗਰੋਂ ਆਪਣਾ ਕੰਮ ਕਰ ਗਿਆ ਉਹ ਕਹਿੰਦੇ ਕੋਈ ਬੁੱਕਲ ਚ ਆਇਆ ਸੀਗਾ ਤੇ ਨਸ਼ਈ ਹੋਣਾ ਜਾਂ ਕੁਝ ਵੀ ਹੋਣਾ ਵਾ ਮੈਂ ਤਾਂ ਇੱਕ ਅਪੀਲ ਕਰਦਾ ਪ੍ਰਸ਼ਾਸਨ ਨੂੰ ਇਹ ਜਿਹੜਾ ਵੀ ਇਦਨ ਹੱਥ ਪਾਈ ਜਾਵੇ ਇਹਨੂੰ ਸਲਾਖਾਂ ਦੇ ਪਿੱਛੇ ਸਿੱਟਿਆ ਜਾਵੇ ਤਾਂ ਕਿ ਜੋ ਅੱਗੇ ਦੌਹ ਰਹੀ ਸੀ ਕੋਈ ਵੀ ਘਟਿਆ ਨਾ ਹੋਵੇ ਮੈਂ ਅਸਾਂ ਨਹੀਂ ਦੁਆ ਜੈ ਭੋਲੇ ਨਾਰਜ ਜੀ ਅੱਜ ਜਿਹੜਾ ਸ਼ਿਮਦਰ ਚੰਡੀ ਆਪਣੇ ਡੱਬੀਆ ਰੋੜਾ ਉਹਦੇ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਸਾਨੂੰ ਪਤਾ ਲੱਗਿਆ ਹੁਣੇ ਵੀ ਜਿਹੜੇ ਸਾਡੇ ਭੋਲੇ ਨਾਰਜ ਜੀ ਦੇ ਵਸਤਰ ਤੇ ਉਹਦਾ ਤੇ ਜਿਹੜਾ ਚਾਂਦੀ ਦਾ ਪਤਰਾ ਚੜਿਆ ਸੀਗਾ ਉਹ ਕੋਈ ਇਥੋਂ ਲਾਗੇ ਲੈ ਗਿਆ ਇਹ ਬਹੁਤ ਹੀ ਮੰਦਭਾਗੀ ਹੈ ਏਡੀ ਸੰਗਣੀ ਆਬਾਦੀ ਦੇ ਵਿੱਚ ਔਰ ਦਿਨ ਦੇ ਹਾਰੇ 9:30 ਤੋਂ 10 ਵਜੇ ਦੇ ਵਿੱਚ ਵਿੱਚ ਇਹ ਹੋਣਾ ਬਹੁਤ ਮਾੜਾ ਹੈ ਸਾਵਣ ਦਾ ਚਾਲਾ ਚੱਲ ਰਿਹਾ ਲੋਕ ਮੰਦਰਾ ਜਿੰਨੇ ਰਾਜ ਨੇ ਪਰ ਫਿਰ ਵੀ ਇਹ ਹੋਇਆ ਹੈ ਬਹੁਤ ਬੰਦ ਭਾੜਾ ਬਹੁਤ ਮਾੜਾ ਹੋਇਆ ਜੀ ਸੁਭਿਆਤਰਾ ਕੱਢਦੇ ਹੋ ਸਾਥ ਇਹ ਮੰਦਿਰੋਂ ਕੱਢਦੇ ਹਾਂ ਜਿਵੇਂ ਕਿ ਸੰਗਣੀ ਬਾਦੀ ਹਲੇ ਇਹ ਜੇ ਘਟਨਾਵਾਂ ਹੁਣ ਕਿ ਤੁਸੀਂ ਕੀ ਇਹਦੇ ਉੱਪਰ ਕੋਈ ਐਕਸ਼ਨ ਲਓਗੇ ਜਾਂ ਤੁਸੀਂ ਕੋਈ ਕੈਮਰਾ ਠੀਕ ਕਰਵਾਉਣ ਵੱਲ ਧਿਆਨ ਦੇਵੋਗੇ ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ ਪਤਾ ਲੱਗਿਆ ਵੀ ਮਹੀਨਾ ਹੋ ਗਿਆ ਕਹਿੰਦਾ ਕੈਮਰੇ ਚਾਲ ਨੇ ਸਾਨੂੰ ਨਾ ਪੰਡਾ ਜੀ ਨੇ ਦੱਸਿਆ ਨਾ ਕਿਸੇ ਨੇ ਦੱਸਿਆ ਮੇਰੇ ਬਾੜ ਚ ਵੀ ਇਹ ਮੰਦਰ ਪੈਂਦਾ ਪਰ ਗੱਲ ਇਹ ਵੀ ਜੇ ਦੱਸੂਗਾ ਕਿ ਤਾਂ ਹੀ ਪਤਾ ਲੱਗੂਗਾ ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ ਪਰ ਅੱਗੇ ਤੋਂ ਅਸੀਂ ਇਸ ਚੀਜ਼ ਦਾ ਬਹੁਤ ਧਿਆਨ ਰੱਖਾਂਗੇ ਵੀ ਜਿਹੜਾ ਮੰਦਰਾਂ ਦੇ ਵਿੱਚ ਅਸੀਂ ਸਾਰੇ ਬਾਕੀ ਮੰਦਰਾਂ ਚ ਵੀ ਅਸੀਂ ਇਹ ਯਕੀਨ ਕਰਾਂਗੇ ਵੀ ਕੈਮਰੇ ਸਾਰੇ ਚੱਲਦੇ ਨੇ ਤੇ ਕਮੇਟੀ ਨਾਲ ਵੀ ਸਾਡੇ ਜਿਹੜੀ ਇੱਥੇ ਕਮੇਟੀ ਬਣੀ ਜ ਹੈ ਉਹਨਾਂ ਨਾਲ ਵੀ ਮੀਟਿੰਗ ਕਰਾਂਗੇ ਗੱਲ ਕਰਾਂਗੇ ਵੀ ਇਹ ਜਿਹੜਾ ਜਿਹੜਾ ਕੰਮ ਨੇ ਹੋਣੇ ਚਾਹੀਦਾ ਕਿਉਂਕਿ ਇਹ ਡਿਊਟੀ ਲੱਗਣੀ ਜਿਹੜੀ ਮੰਦਰ ਦੇ ਵਿੱਚ ਚੋ ਜਿਵੇਂ ਕਿ ਹੁਣ ਤਾਂ ਚਾਗਦੇ ਪੱਤਰ ਲੈ ਲਿਆ ਇੱਕ ਖੰਡ ਵੀ ਖਾ ਹਾਂ ਫਿਰ ਦੇਖੋ ਫਿਰ ਕਿੰਨੀ ਵੱਡੀ ਮਾੜੀ ਗੱਲ ਹੋਣੀ ਸੀ ਸਾਡੇ ਧਰਮ ਦਾ ਬਹੁਤ ਹੋ ਜਾਂਦੀ ਗੱਲਤ ਗੱਲ ਹੈ ਇਸ ਲਈ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਆ ਕਿ ਜਿਹੜਾ ਹੁਣੇ ਕੰਮ ਹੋਇਆ ਇਹਦੀ ਛੇਤੀ ਤੋਂ ਛੇਤੀ ਜਲਦੀ ਤੋਂ ਜਲਦੀ ਸਾਰੇ ਕੈਮਰੇ ਚੈੱਕ ਕਰਕੇ ਇਹਨੂੰ ਬੰਦੇ ਨੂੰ ਫੜਿਆ ਜਾਵੇ ਜਿਹਨੇ ਇਹ ਕੰਮ ਕੀਤਾ ਤਾਂ ਇਸੇ ਥਾਣੇ ਸਮਰਾਲੇ ਤੋਂ ਹੀ ਇੱਥੇ ਦੱਬੀ ਬਾਜ਼ਾਰ ਦੇ ਰਮੇਸ਼ਵਰ ਮੰਦਿਰ ਵੀ ਚੋਰੀ ਹੋਈ ਠੀਕ ਹੈ ਸਾਨੂੰ 11:40 ਦੇ ਪਤਾ ਲੱਗਿਆ ਤੇ ਕਰੀਬ 10:00 ਵਜੇ ਦੇ ਹੋਈ ਜਿਹੜਾ ਬਾਰਦਾਤ ਹੋਈ ਹੈ ਅਸੀਂ ਸੰਦ ਤਬਦੀਸ਼ ਕਰ ਰਹੇ ਆ ਜੋ ਵੀ ਆ ਕੇ ਸਾਹਮਣੇ ਤੁਸੀਂ ਆ ਤੱਕ ਤੱਕ ਸਜਾ ਦੇਣੋਂ ਜਿਵੇਂ ਕਿ ਮੰਦਰ ਦੇ ਕੈਮਰੇ ਬਹੁਤ ਏਰ ਤੋਂ ਖਰਾਬ ਨੇ ਦੱਸ ਰਹੇ ਆ ਇਹ ਵੀ 3 ਮਹੀਨੇ ਤੋਂ ਖਰਾਬ ਹੈ ਆਦੋੜ ਅਸੀਂ ਹੋਰ ਵੀ ਕੈਮਰੇ ਕੀ ਆਵੇ ਹੈ ਨਹੀਂ ਜਿਹੜਾ ਚੋਰੀ ਕੀ ਰਿਹਾ ਉਹਨਾਂ ਦਾ ਅੱਧਾ ਪਾਣਾ ਕਿਲੋ ਕੋ ਚਾਂਦੀ ਦਾ ਦੱਸ ਰਹੇ ਆ ਬੰਦੇ 150 ਕਿਲੋ ਕਹਿ ਰਹੇ ਹੈ ਬੰਦੇ ਦਾ ਕਿਹਾ 1.5 ਤੋਂ ਕਿਲੋ ਇਹ ਤਾਂ ਮੈਨੂੰ ਅੱਧਾ ਪਾਣਾ ਕਿਲੋ ਲਿਖਾ ਰਿਹਾ ਜੀ ਹਾਂਜੀ ਅਕੀ ਜੋ ਤਵਦੀਸ਼ ਵਿੱਚ ਆਉਗਾ ਆਉਂਦੀ ਜਾਂਦੀ ਜਾ ਰਹੀ ਹੈ